ਦਾ ਜਦ ਪੁਲਸਾਰਾਂ ਬਾਕੀ ਨੂੰ ਕਿ ਲੱਗ ਖੜੇ ਦਨ ਇਹਨਾਂ ਦਾ ਕਤਲ ਕਰਦੇ ਲਾਵਾ ਮੋਟਰਸਾਈਕਲ ਜਿਹਦੀ ਕੱਲ ਸੋਸ਼ਲ ਮੀਡੀਆ ਉੱਪਰ ਵੀਡੀਓ ਵਾਇਰਲ ਹੋਈ ਸੀ ਜਿੱਤੇ ਦੋ ਬੱਚੇ ਬੈਠੇ ਸੀ ਤੇ ਜਿਨ੍ਹਾਂ ਨੇ ਉਹਤੇ ਇੱਕ ਪੰਜਾਬੀ ਸਿੰਗਰ ਦਾ ਗੀਤ ਲਾਇਆ ਸੀ ਔਰ ਉਸ ਗੀਤ ਦੀ ਜਿਹੜੀ ਵਾਇਲਡਿੰਗ ਸੀਗੀ ਅਬਿਊਜ਼ ਸੀਗੀ ਪੁਲਿਸ ਪ੍ਰਤੀ ਲੈ ਕਹਿ ਰਿਹਾ ਤੇ ਜਿੰਨੇ ਵੀ ਪੁਲਿਸ ਵਾਲੇ ਨਾਕੇ ਤੇ ਖੜਿਆ ਵਿੱਚ ਉਹਨੇ ਭੈਣ ਦੀ ਗਾਲ ਕੱਢ ਕੇ ਕਿਆ ਵੀ ਇਹਨਾਂ ਸਾਰਿਆਂ ਨੂੰ ਗੋਲੀ ਮਾਰ ਦਿਓ ਇਹ ਉਹੀ ਮੋਟਰਸਾਈਕਲ ਹੈ ਜਿਹੜਾ ਅੱਜ ਅਸੀਂ ਕਬੂ ਕਰ ਲਿਆ ਜੀ ਇਹ ਜਿਹੜੀ ਬੱਚਿਆਂ ਨੇ ਨੰਬਰ ਪਲੇਟ ਪਿੱਛੇ ਲਾਈ ਹੈ ਇਹਦਾ ਕੋਈ ਨੰਬਰ ਰਾਜ਼ ਦੱਸਦਾ ਕੀ ਕਰਦੇ ਐਦਾਂ ਦੇਖੋ ਨੰਬਰ ਪਲੇਟ ਲੱਗੀ ਹੈ ਕਿ ਇੱਥੋਂ ਹੀ ਨੰਬਰ ਪਲੇਟ ਕੱਟੀ ਆ ਹਾਂਜੀ ਹੱਥ ਲਾਉਣ ਵਾਲੀ ਦਿਖ ਪਈ ਆ ਇਹ ਕੀ ਕਰਦੇ ਆ ਜਦੋਂ ਇਹ ਜੀ ਹਰਕਤਾਂ ਕਰਦੇ ਆ ਤੇ ਨਾਲ ਹੀ ਨੰਬਰ ਪਲੇਟ ਜਿਹੜੀ ਆ ਲਾ ਕੇ ਫੱਟ ਚੁੱਕ ਲਈ ਹੁਣ ਇਥੋਂ ਸਾਨੂੰ ਕਿਵੇਂ ਪਤਾ ਲੱਗੂ ਕਿ ਮੋਟਰਸਾਈਕਲ ਜਿਹੜਾ ਇੱਕ ਦਾ ਇਹ ਕੱਲ ਜਦੋਂ ਸਾਨੂੰ ਵੀਡੀਓ ਇਹਨਾਂ ਦੀ ਵਾਇਰਲ ਹੋਈ ਸਾਡੇ ਜਿਹੜਾ ਸੋਸ਼ਲ ਮੀਡੀਆ ਸੈੱਲ ਹੈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮਾਨਜੋਗ ਐਸਐਸਪੀ ਸ੍ਰਿੰਦਰ ਲੰਬਾ ਜੀ ਐਸਐਸਪੀ ਸ਼ਾਹਪੁਰ ਜੀ ਨੇ ਜਿਹੜਾ ਹੈਗਾ ਸਾਡਾ ਸੋਸ਼ਲ ਮੀਡੀਆ ਸੈੱਲ ਹੈ ਇਹ ਤੇੜੇ ਬਲਾਜਮ ਲਾਏ ਆ ਉਹਨਾਂ ਜਿਹੜੀ ਨਿਗਾਹ ਆ ਹਰ ਟਾਈਮ ਬਾਜ ਵਰਗੀ ਹੈ ਤੇ ਉਹਨਾਂ ਨੇ ਇਹ ਮੈਨੂੰ ਵੀਡੀਓ ਭਾਈਚੇ ਦੇਖੋ ਇਹ ਗਾਲੀ ਕੱਢ ਰਿਹਾ ਬੱਚਾ ਤੇ ਜਿਹੜੀ ਨੰਬਰ ਪਲੇਟ ਉਸ ਟਾਈਮ ਲਾ ਲੈਂਦਾ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਬੁਲਾਇਆ ਉਹ ਆਉਂਦੇ ਆ ਉਹਨਾਂ ਨਾਲ ਸਾਰੀ ਗੱਲਬਾਤ ਕਰਕੇ ਜੋ ਬੱਚੇ ਨੇ ਗਲਤੀ ਕੀਤੀ ਹੈ ਉਹਨੂੰ ਦੱਸ ਕੇ ਸਰ ਇਹਦਾ ਜੋ ਦਿਸੰਦਾ ਟੈਪ ਕਰੂਲ ਮਤਲਬ ਤੁਹਾਨੂੰ ਕੋ ਬਣਦਾ ਉਹ ਦੇਖ ਕੇ ਤੋਰਾਂਗੇ ਇਹ ਬੁੱਤ ਜਿਹੜੇ ਤੂੰ ਇਦਾਂ ਦੇ ਮਿੱਥੇ ਸ਼ਬਦ ਬੋਲਦਾ ਹੈ ਇਹ ਤੈਨੂੰ ਉਹਦਾ ਲਗਾ ਇਨਾਮ ਮੈਨ ਗਰਬਾਣੀ ਵਿੱਚ ਲਿਖਿਆ ਹੈ ਨਾਮਿਕ ਫਿੱਕਾ ਬੋਲੀਏ ਤਨਮਨ ਫਿੱਕਾ ਹੋ ਗਏ ਦੇਖ ਲੈ ਸਾਡਾ ਤਨਮਨ ਫਿੱਕਾ ਕਰਨ ਦੀ ਕੋਸ਼ਿਸ਼ ਕੀਤੀ ਤੇ ਤੇਰਾ ਹੋਇਆ ਇਹ ਹੁਣ ਤੇਰਾ ਗਿਫਟ ਹੈ ਇਹਨੂੰ ਬੁੱਤ ਲੈਮੀਨੇਸ਼ਨ ਕਰਾ ਕੇ ਸੰਭਾਲ ਕੇ ਰੱਖ ਲੈਣਾ ਤੇ ਜਦੋਂ ਘਰ ਦੇ ਵਿੱਚ ਜਦੋਂ ਜਿੱਥੇ ਟਿਕਾਣਾ ਬੈਠ ਕੇ ਸੁਣਾ ਉਹਦੇ ਸਾਹਮਣੇ ਤੁੰਗ ਲੈਣਾ ਨੂੰ ਤੇ ਜਦੋਂ ਘਰੋਂ ਨਿਕਲਣਾ ਇਹ ਚੰਗਾ ਦੇਖ ਕੇ ਰੰਗਣਾ ਠੀਕ ਹੈ ਕਿ ਤੈਨੂੰ ਸਾਰੀ ਉਮਰ ਯਾਦ ਰਹੇ ਕਿ ਮੈਂ ਕਦੇ ਕੰਮ ਨਹੀਂ ਕਰਾਂ ਆ ਲੋ ਇਹ ਤੁਹਾਡਾ ਗਿਫਟ ਸਮਾਰ ਕੇ ਰੱਖਣਾ ਥੈਂਕ ਯੂ ਕਰਦੇ ਹਾਂ ਸ਼ਵਸ਼ਣ ਮੀਡੀਆ ਤੇ ਪੁਲਿਸ ਦੇ ਖਿਲਾਫ ਬਣਾ ਕੇ ਪਾਈ ਸੀ ਜਿਸ ਬਾਰੇ ਮੈਨੂੰ ਨਹੀਂ ਪਤਾ ਸੀ ਕਿ ਇਸ ਦਾ ਖਮਿਆਲ ਜਗੀ ਭੋਗਤਣਾ ਪਊਗਾ ਅੱਜ ਮੈਨੂੰ ਪੁਲਿਸ ਅੱਜ ਮੈਨੂੰ ਸ਼ਾਮ ਪੁਲਿਸ ਨੇ ਆ ਮੋਟਰਸਾਈਕਲ ਦੇ ਇਸ ਮੇਰੇ ਕਾਬੂ ਕਰ ਲਿਆ ਹੈ ਅਤੇ ਮੇਰਾ ਮੋਟਰਸਾਈਕਲ ਬੰਦ ਕਰ ਦਿੱਤਾ ਹੈ ਅਤੇ ਮੈਂ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਦੇ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਅਤੇ ਉਹ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਬਣਾ ਕੇ ਨਾ ਪਾਈ ਜਾਵੇ ਤੇ ਇਹ ਹਾਰਬਰ ਪਾਲਿਸੀ ਕਿਸੇ ਕੋਈ ਗਲਤ ਬੰਦੇ ਨੂੰ ਬਖਸ਼ੇਗੀ